ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਬ੍ਰਿਜ ਭਾਂਜੀ ਦੀ ਖਾਸ ਰਿਪੋਰਟ। ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਪ੍ਰਧਾਨਗੀ ਸੰਬੰਧੀ ਮੇਰੇ ਤੇ ਇਲਜ਼ਾਮ ਲਗਾਉਣ ਵਾਲੇ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਜੀ, Arvind Khanna ਜੀ, Vijay Inder Singla ਜੀ ਅਤੇ ਸਮੂਹ ਕਾਂਗਰਸੀ, ਭਾਜਪਾ ਅਤੇ ਅਕਾਲੀ ਦਲ ਦੇ ਆਗੂ ਇਸ ਵੀਡੀਓ ਨੂੰ ਧਿਆਨ ਨਾਲ ਵੇਖ ਲੈਣ ਕਿ ਅੱਜ ਜੋ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਚੋਣ ਹੋਈ ਹੈ ਉਸ ਨੂੰ ਮੈਂ ਜਾਂ ਆਮ ਆਦਮੀ ਪਾਰਟੀ ਵੱਲੋਂ ਨਹੀਂ ਕੀਤਾ ਗਿਆ, ਸਗੋਂ ਇਹ ਚੋਣ ਯੂਨੀਅਨ ਦੇ ਸਾਬਕਾ ਪ੍ਰਧਾਨਾਂ, congress ਤੇ ਅਕਾਲੀ ਦਲ 'ਚ ਰਹਿ ਚੁੱਕੇ ਅਤੇ ਮੌਜੂਦਾ ਸਮੇਂ ਵਿੱਚ ਭਾਜਪਾ 'ਚ ਮੁੱਖ ਅਹੁਦਿਆਂ ਤੇ ਕੰਮ ਕਰ ਰਹੇ ਗੁਰਚੇਤ ਸਿੰਘ ਝਨੇੜੀ ਅਤੇ ਵਿਪਨ ਕੁਮਾਰ ਸ਼ਰਮਾ ਨੇ ਚੁਣਿਆ ਹੈ। ਇਸ ਲਈ ਮੈਨੂੰ ਸਵਾਲ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰੂਰ ਵੇਖ ਲਓ।
ਸਤਿ ਸ਼੍ਰੀ ਅਕਾਲ ਜੀ। ਅ, ਮੈਂ ਹੁਣ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਮੈਂ ਦੂਸਰੀ ਵੀਡੀਓ ਆ ਜਿਹੜੀ ਉਹ ਨਸ਼ਰ ਕਰਨ ਲੱਗੀ ਆ। ਸੋ ਮੈਂ ਮੇਰੇ ਬੋਲਣ ਤੋਂ ਬਾਅਦ ਤੁਹਾਨੂੰ ਉਹ ਜਿਹੜੀ ਵੀਡੀਓ ਪਲੇ ਹੋਊਗੀ। ਅ, ਉਹ ਵੀਡੀਓ ਨਸ਼ਰ ਕਰਨ ਦਾ ਅ, ਜਿਹੜਾ ਮਕਸਦ ਆ ਸਿਰਫ ਇਹੀ ਹੈ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਜਿਹੜਾ ਅੱਜ ਕਾਂਡ ਹੋਇਆ, ਉੱਥੇ MLA ਦੀ ਭਾਗੀਦਾਰੀ ਕੀ ਹੈ ਉਹਨੂੰ ਚੁਣਨ ਦੇ ਵਿੱਚ, ਉਹ ਤੁਹਾਨੂੰ ਉਹ ਵੀਡੀਓ ਤੋਂ ਬਾਅਦ ਜਿਹੜੀ ਉਹ ਸਪਸ਼ਟ ਹੋ ਜਾਣੀ ਹੈ, ਕਿਉਂਕਿ ਉੱਥੇ ਜਿਹੜੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਉੱਥੇ ਅਹ, ਜਿਹੜੇ ਲੋਕ ਨੇ, ਆਪਰੇਟਰ ਨੇ, ਚਾਹੇ ਅਹ, ਪ੍ਰਧਾਨ ਨੇ ਜਿਹੜੇ ਸਾਬਕਾ, ਚਾਹੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਜਿਹੜੇ ਉੱਥੇ ਪ੍ਰਧਾਨ ਰਹੇ ਨੇ, ਉਹ ਸਾਰੇ ਜਾਣੇ ਰਲ ਕੇ ਸਰਬਸੰਮਤੀ ਦੇ ਨਾਲ ਅਹ, ਜਿਹੜਾ ਉੱਥੋਂ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਚੋਣ ਕਰਦੇ ਆ। ਤੇ ਉਹ ਫੋਟੋਆਂ ਵਾਇਰਲ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਜਿਹੜੇ ਲੀਡਰ ਅੱਜ ਮੇਰੇ ਤੇ ਚਿੱਕੜ ਸੁੱਟ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦੀ ਆ ਵੀ ਭਾਈ ਉੱਥੇ ਜਿਹੜੀ ਚੋਣ ਕੀਤੀ ਗਈ ਆ ਇਹ ਤੁਹਾਡੀਆਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਵਿਰਾਜਮਾਨ ਤੇ ਵੱਖ-ਵੱਖ ਸਮਿਆਂ ਦੇ ਵਿੱਚ ਰਹਿ ਚੁੱਕੇ ਪ੍ਰਧਾਨ ਨੇ ਜਿਨ੍ਹਾਂ ਨੇ ਇਹਦੀ ਚੋਣ ਕੀਤੀ ਹੈ ਤੇ ਜਿਹਦੇ ਵਿੱਚ MLA ਦਾ ਕੋਈ ਵੀ ਦਖਲ ਨਹੀਂ ਹੈਗਾ। ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਵਾ ਜੀ ਨੂੰ ਕਿਉਂ ਚੁਣਿਆ ਜਾਂ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ, ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ। ਔਰ ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ੍ਹ ਜਿਹੜੀ ਟਰੱਕ ਯੂਨੀਅਨ ਆ, ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ, ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਅ, ਹੈਗਾ, ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ, ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਹੈ, ਜਦੋਂ ਲੋਕਾਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਹੈ, ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਹੈ, ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਐਜ਼ ਅ ਰੁਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ, ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ, ਜਿਹੜੀਆਂ ਕੋਈ ਮੁਸ਼ਕਲਾਂ ਕੋਈ ਦਿੱਕਤ ਆਉਂਦੀਆਂ ਨੇ ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ। ਸੋ ਮੇਰੇ ਆ ਬੋਲਣ ਤੋਂ ਬਾ- ਬਾਅਦ ਤੁਸੀਂ ਆ ਜਿਹੜੀ ਵੀਡੀਓ ਆ ਇਹਨੂੰ ਧਿਆਨ ਨਾਲ ਦੇਖਿਓ।
ਲੂੰਗਾ। ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੀ ਸੰਗਤ ਨੂੰ ਆਪਣਾ ਪ੍ਰਵਾਨ ਕਰਨਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ। ਜਤਿੰਦਰ ਸਿੰਘ ਵਿੱਕੀ ਬਾਜਵਾ, ਜੱਗੀ ਜੱਗੀ ਨੰਦਗੜ੍ਹ, ਦੀਪ ਕੰਡਮਾ, ਗੁਰਮੀਤ ਬਾ ਗੁਰਪ੍ਰੀਤ ਬਾਲਦਾ, ਵਿੰਦਰ ਘਰਾਚੋਂ। ਇਹਨਾਂ ਦੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਹੈ। ਸਮੁੱਚੇ ਨਗਰ ਦਾ, ਸਮੁੱਚੀ ਆਪਰੇਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।